ਜੇਕਰ ਦੇਖੀਏ ਤਾਂ ਬੰਦ ਦੇ ਬਰਾਬਰ ਹੀ ਕਹਿ ਸਕਦੇ ਆਪਾਂ।
ਬਿਲਕੁਲ ਜੀ, ਇਹ ਬਹੁਤ ਵੱਡੀ ਮਹਾਨ ਧਰਤੀ ਆ ਪੈਂਤੀ ਹਜ਼ਾਰ ਸ਼ਹੀਦ ਸਿੰਘਾਂ ਦੀ, ਜਿਸ ਨੂੰ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ। ਇਹ ਜੋ ਸਟੇਸ਼ਨ ਬਣਿਆ ਹੈ ਜਿੱਥੇ ਆਪਾਂ ਖੜ੍ਹੇ ਹਾਂ, ਉਹ ਪੈਂਤੀ ਹਜ਼ਾਰ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਵੱਡਾ ਘੱਲੂਘਾਰਾ ਰੋਹੀੜਾ ਦੇ ਨਾਂ 'ਤੇ ਸਟੇਸ਼ਨ ਬਣਿਆ ਹੋਇਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਰਸ਼ਨ ਕਰਨ ਲਈ ਗੁਰੂ ਘਰ ਦੇ ਅਤੇ ਨਾਲ ਹੀ ਯਾਦਗਾਰ ਬਣੀ ਹੋਈ ਆ, ਉੱਥੇ ਪਹੁੰਚਦੀਆਂ ਨੇ। ਤੇ ਵੱਡੀ ਹੀ ਇਹ ਦੁੱਖ ਵਾਲੀ ਖਬਰ ਇਹ ਆ, ਦੁੱਖ ਵਾਲੀ ਗੱਲ ਇਹ ਆ ਕਿ ਇੱਥੇ ਸਟੇਸ਼ਨ 'ਤੇ ਟ੍ਰੇਨਾਂ ਨਹੀਂ ਰੁਕਦੀਆਂ ਹੈਗੀਆਂ।
ਜਦ ਤੋਂ ਜੀ ਸਟੇਸ਼ਨ ਬਣਿਆ ਉੱਨੀ ਸੌ ਸੱਠ ਇਕਾਹਠ ਤੋਂ ਸਾਰੀਆਂ ਟ੍ਰੇਨਾਂ ਹੀ ਪਹਿਲਾਂ ਇੱਥੇ ਰੁਕਦੀਆਂ ਹੁੰਦੀਆਂ ਸੀਗੀਆਂ। ਇਤਿਹਾਸਕ ਹੋਣ ਕਰਕੇ ਇਹ ਏਰੀਆ ਸਾਰਾ ਇਤਿਹਾਸਕ ਏਰੀਆ, ਪੈਂਤੀ ਹਜ਼ਾਰ ਸਿੰਘਾਂ ਦੀ ਯਾਦ ਵਿੱਚ ਉਰੇ ਸਮਾਰਕ ਬਣਿਆ ਹੋਇਆ, ਘਰੂ ਗੁਰੂ ਗੁਰੂ ਘਰ ਬਣਿਆ ਹੋਇਆ, ਮਸਜਿਦ ਬਣੀ ਹੋਈ ਆ, ਸਾਰਾ ਕੁਝ ਬਣਿਆ ਹੋਇਆ ਉਰੇ। ਸਟੇਸ਼ਨ ਦੀ ਹਾਲਤ ਉਸ ਤਰ੍ਹਾਂ ਦੀ ਹੋਈ ਆ ਪਹਿਲਾਂ ਤੋਂ ਹੀ ਲੈ ਕੇ, ਸੱਠ ਇਕਾਹਠ ਤੋਂ ਹੀ ਲੈ ਕੇ।
ਦੇਖੋ ਜੀ, ਜਿਹੜੇ ਸਾਡੇ ਇੱਥੇ ਸੇਵਾ ਕਰ ਰਹੇ ਨੇ ਹਰੀ ਸਿੰਘ, ਉਹ ਦੱਸਦੇ ਹੁੰਦੇ ਆ ਵੀ ਜਦੋਂ ਦਾ ਮੈਂ ਇੱਥੇ ਸੇਵਾ ਕਰਨ ਲੱਗਿਆ, ਪਹਿਲਾਂ ਇੱਕ ਹੋਰ ਬੰਦਾ ਸੀ ਬੌੜਾਈ ਕਲਾਂ ਤੋਂ ਹਰਬੰਸ ਸਿੰਘ ਜੀ, ਉਹਨੂੰ ਟੀਚਰ ਦੀ ਨੌਕਰੀ ਮਿਲ ਗਈ, ਉਹ ਵੀ ਫ੍ਰੀ ਸੇਵਾ ਕੀਤੀ ਉਹਨੇ ਇਕਾਹਠ ਤੋਂ ਉਣਹੱਤਰ ਤੱਕ।
ਹੂੰ ਹੂੰ
ਉਣਹੱਤਰ ਤੋਂ ਲੈ ਕੇ ਹਰੀ ਸਿੰਘ ਹੀ ਸੇਵਾ ਕਰਦੇ ਆ, ਉਹ ਹੁਣ ਬਜ਼ੁਰਗ ਹੋ ਗਏ। ਉਹਨਾਂ ਦੀ ਸਾਡੇ ਨਾਲ ਹੁਣ ਵੀ ਗੱਲ ਹੋਈ ਸੀ।
Jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਸ਼ਹੀਦਾਂ ਦੀ ਉਸ ਪਾਵਨ ਤੇ ਪਵਿੱਤਰ ਧਰਤੀ ਰੋਹੀੜਾ ਵਿਖੇ ਖੜੇ ਹਾਂ, ਜਿੱਥੇ ਵਿਸ਼ਵ ਦਾ ਸਭ ਤੋਂ ਵੱਡਾ ਘੱਲੂਘਾਰਾ ਹੋਇਆ ਸੀ। ਸਤਾਰਾਂ ਸੌ ਬਾਹਠ ਈਸਵੀ ਨੂੰ ਇਸੇ ਜਗ੍ਹਾ ਦੇ ਉੱਤੇ ਉਹ ਘੱਲੂਘਾਰਾ ਹੁੰਦਾ ਹੈ ਤੇ ਜਿਸ ਵਿੱਚ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਤੇ ਭੁਝੰਗੀਆਂ ਨੇ ਜਿਹੜੇ ਸ਼ਹੀਦੀ ਪ੍ਰਾਪਤ ਕੀਤੀ ਸੀ। ਉਸ ਧਰਤੀ ਦੇ ਉੱਤੇ ਜਿਹੜਾ ਲੋਕਾਂ ਦੀ ਸਹੂਲਤ ਦੇ ਲਈ ਇੱਕ ਸਟੇਸ਼ਨ ਵੀ ਜਿਹੜਾ ਬਣਿਆ ਹੋਇਆ ਹੈ, ਪਰ ਤਰਾਸਦੀ ਕੀ ਹੈ, ਇੱਥੋਂ ਦੇ ਲੋਕ ਕਹਿ ਰਹੇ ਨੇ ਕਿ ਸਾਡੇ ਇਸ ਸਟੇਸ਼ਨ ਦੇ ਉੱਤੇ ਜੋ ਸ਼ਰਧਾਲੂ ਨੇ, ਯਾਤਰੂ ਨੇ, ਦੂਰੋਂ ਦੂਰੋਂ ਆਉਂਦੇ ਨੇ, ਪਰ ਇਸ ਜਗ੍ਹਾ ਦੇ ਉੱਤੇ ਸਹੂਲਤ ਨਹੀਂ ਹੈ, ਟ੍ਰੇਨਾਂ ਬਹੁਤ ਘੱਟ ਗਿਣਤੀ ਦੇ ਵਿੱਚ ਰੁਕਦੀਆਂ ਨੇ। ਫਿਲਹਾਲ ਨੇ ਜਿਹੜੇ ਸਥਾਨਕ ਵਾਸੀ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਕੁਝ ਮੋਹਤਬਰ ਬੰਦੇ ਜਿਹੜੇ ਉਹ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ, ਕੀ ਕਹੋਗੇ, ਵਿਸ਼ਵ ਦਾ ਸਭ ਤੋਂ ਵੱਡਾ ਘੱਲੂਘਾਰਾ ਤੇ ਸ਼ਹੀਦਾਂ ਦੀ ਧਰਤੀ ਵਾਲੀ ਇਹ ਜਿਹੜੀ ਥਾਂ, ਇੱਥੇ ਕਹਿ ਲਈਏ ਲੋਕਾਂ ਦੀ ਸਹੂਲਤ ਵਾਸਤੇ, ਯਾਤਰੀਆਂ ਵਾਸਤੇ ਜਿਹੜਾ ਰੇਲਵੇ ਸਟੇਸ਼ਨ ਸੀ ਤੇ ਉਹ ਤਕਰੀਬਨ ਜੇਕਰ ਦੇਖੀਏ ਤਾਂ ਬੰਦ ਦੇ ਬਰਾਬਰ ਹੀ ਕਹਿ ਸਕਦੇ ਆਪਾਂ।
ਬਿਲਕੁਲ ਜੀ, ਇਹ ਬਹੁਤ ਵੱਡੀ ਮਹਾਨ ਧਰਤੀ ਆ ਪੈਂਤੀ ਹਜ਼ਾਰ ਸ਼ਹੀਦ ਸਿੰਘਾਂ ਦੀ, ਜਿਸ ਨੂੰ ਵੱਡੇ ਘੱਲੂਘਾਰੇ ਦੇ ਨਾਮ ਨਾਲ ਜਾਣਿਆ ਜਾਂਦਾ। ਇਹ ਜੋ ਸਟੇਸ਼ਨ ਬਣਿਆ ਹੈ ਜਿੱਥੇ ਆਪਾਂ ਖੜ੍ਹੇ ਹਾਂ, ਉਹ ਪੈਂਤੀ ਹਜ਼ਾਰ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਵੱਡਾ ਘੱਲੂਘਾਰਾ ਰੋਹੀੜਾ ਦੇ ਨਾਂ 'ਤੇ ਸਟੇਸ਼ਨ ਬਣਿਆ ਹੋਇਆ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਰਸ਼ਨ ਕਰਨ ਲਈ ਗੁਰੂ ਘਰ ਦੇ ਅਤੇ ਨਾਲ ਹੀ ਯਾਦਗਾਰ ਬਣੀ ਹੋਈ ਆ, ਉੱਥੇ ਪਹੁੰਚਦੀਆਂ ਨੇ। ਤੇ ਵੱਡੀ ਹੀ ਇਹ ਦੁੱਖ ਵਾਲੀ ਖਬਰ ਇਹ ਆ, ਦੁੱਖ ਵਾਲੀ ਗੱਲ ਇਹ ਆ ਕਿ ਇੱਥੇ ਸਟੇਸ਼ਨ 'ਤੇ ਟ੍ਰੇਨਾਂ ਨਹੀਂ ਰੁਕਦੀਆਂ ਹੈਗੀਆਂ, ਕੁਛ ਟਾਈਮ ਰੁਕਦੇ ਨੇ। ਤੇ ਉਹ ਬੇਨਤੀ ਕਰਦੇ ਆ ਜੋ ਆਪਣੇ ਮੰਤਰੀ ਸਾਹਿਬ ਨੇ ਰਵਨੀਤ ਬਿੱਟੂ ਜੀ, ਕਿਉਂਕਿ ਜਦੋਂ ਸੰਗਤਾਂ ਐਡੀ ਦੂਰੋਂ ਚੱਲ ਕੇ ਆਉਂਦੀਆਂ ਨੇ, ਦੂਜੇ ਸੂਬਿਆਂ ਦੇ ਵਿੱਚੋਂ ਆਉਂਦੀਆਂ, ਦੇਸਾਂ ਵਿਦੇਸ਼ਾਂ ਦੇ ਵਿੱਚੋਂ, ਉਹਨਾਂ ਦੇ ਸਹੂਲਤ ਲਈ ਟ੍ਰੇਨ ਨਹੀਂ ਰੁਕਦੀ ਹੈਗੀ ਇੱਥੇ, ਭਾਵਨਾ ਦੇ ਨਾਲ ਪਹੁੰਚਦੀਆਂ ਨੇ। ਜਾਂ ਤਾਂ ਉਹਨਾਂ ਨੂੰ ਅਹਿਮਦਗੜ੍ਹ ਮੰਡੀ ਉਤਰਨਾ ਪੈਂਦਾ ਜਾਂ ਫਿਰ ਉਹਨੂੰ ਮਲੇਰਕੋਟਲੇ, ਮਲੇਰਕੋਟਲੇ ਤੋਂ ਆਉਣ ਲਈ ਉਹਨਾਂ ਨੂੰ ਬਹੁਤ ਹਰਾਸਮੈਂਟ ਹੁੰਦੀ ਆ। ਸੋ ਸਾਡੀ ਤਾਂ ਬੇਨਤੀ ਆ, ਵੱਡਾ ਘੱਲੂਘਾਰਾ ਸਾਹਿਬ ਦਾ ਐਡਾ ਵੱਡਾ ਇਤਿਹਾਸ ਹੋਣ ਦੇ ਬਾਵਜੂਦ ਵੀ ਇੱਥੇ ਟ੍ਰੇਨਾਂ ਸਾਰੀਆਂ ਪ੍ਰੋਪਰ ਰੁਕਣੀਆਂ ਚਾਹੀਦੀਆਂ ਨੇ। ਰਵਨੀਤ ਬਿੱਟੂ ਜੀ ਨੂੰ ਬੇਨਤੀ ਆ ਵੀ ਜਿਹੜੀਆਂ ਸੰਗਤਾਂ ਦੀ ਆਉਂਦੀਆਂ ਨੇ ਉਹਨਾਂ ਦੀ ਭਾਵਨਾ ਨੂੰ ਧਿਆਨ ਵਿੱਚ ਰੱਖਦੇ ਹੋ ਤੇ ਇਲਾਕੇ ਦੀਆਂ ਸੰਗਤਾਂ ਨੂੰ ਭਾਵਨਾ ਨੂੰ ਧਿਆਨ ਵਿੱਚ ਰੱਖਦੇ ਹੋਏ ਟ੍ਰੇਨਾਂ ਸਾਰੀਆਂ ਰੁਕਣੀਆਂ ਚਾਹੀਦੀਆਂ ਨੇ ਅਤੇ ਜਿਹੜਾ ਸਟੇਸ਼ਨ ਇਹਨੂੰ ਅਪਗ੍ਰੇਡ ਕੀਤਾ ਜਾਵੇ, ਡਿਜੀਟਲ ਕੀਤਾ ਜਾਵੇ। ਉੱਨੀ ਸੌ ਇਕਾਹਠ ਦਾ ਉਹੀ ਸਿਸਟਮ ਨਾਲ ਚੱਲਿਆ ਜਾਂਦਾ ਗਾ।
ਜੀ ਖਾਨ ਸਾਹਿਬ, ਕਿਵੇਂ ਦੇਖਦੇ ਹੋ, ਗੱਲ ਕਰੀਏ ਮੇਨ ਰੋਡ ਤੋਂ ਤਕਰੀਬਨ ਜੇ ਗੱਲ ਕਰੀਏ ਡੇਢ ਤੋਂ ਦੋ ਕਿਲੋਮੀਟਰ ਪਿੱਛੇ ਰਹਿ ਜਾਂਦਾ ਇਹ, ਤੇ ਇੱਕੋ ਇੱਕ ਜਰੀਆ ਸੀ ਟ੍ਰੇਨਾਂ ਦਾ, ਤੇ ਉਹ ਵੀ ਟ੍ਰੇਨਾਂ ਜਿਹੜੀਆਂ ਇੱਥੇ ਕਹਿ ਲਈਏ ਰੁਕਦੀਆਂ ਹੀ ਨਹੀਂ ਜਾਂ ਫਿਰ ਨਾ ਮਾਤਰ ਕਹਿ ਲਈਏ।
ਜੀ ਬਿਲਕੁਲ ਜੀ। ਜਦ ਤੋਂ ਜੀ ਸਟੇਸ਼ਨ ਬਣਿਆ ਉੱਨੀ ਸੌ ਸੱਠ ਇਕਾਹਠ ਤੋਂ ਸਾਰੀਆਂ ਟ੍ਰੇਨਾਂ ਹੀ ਪਹਿਲਾਂ ਇੱਥੇ ਰੁਕਦੀਆਂ ਹੁੰਦੀਆਂ ਸੀਗੀਆਂ। ਇਤਿਹਾਸਕ ਹੋਣ ਕਰਕੇ ਇਹ ਏਰੀਆ ਸਾਰਾ ਇਤਿਹਾਸਕ ਏਰੀਆ, ਪੈਂਤੀ ਹਜ਼ਾਰ ਸਿੰਘਾਂ ਦੀ ਯਾਦ ਵਿੱਚ ਉਰੇ ਸਮਾਰਕ ਬਣਿਆ ਹੋਇਆ, ਘਰੂ ਗੁਰੂ ਗੁਰੂ ਘਰ ਬਣਿਆ ਹੋਇਆ, ਮਸਜਿਦ ਬਣੀ ਹੋਈ ਆ, ਸਾਰਾ ਕੁਝ ਬਣਿਆ ਹੋਇਆ ਉਰੇ। ਸਟੇਸ਼ਨ ਦੀ ਹਾਲਤ ਉਸ ਤਰ੍ਹਾਂ ਦੀ ਆ ਪਹਿਲਾਂ ਤੋਂ ਹੀ ਲੈ ਕੇ, ਸੱਠ ਇਕਾਹਠ ਤੋਂ ਹੀ ਲੈ ਕੇ। ਸਟੇਸ਼ਨ ਨੂੰ ਅਪਗ੍ਰੇਡ ਕਰਿਆ ਹੀ ਨਹੀਂ ਗਿਆ ਅਤੇ ਟ੍ਰੇਨਾਂ ਰੁਕਦਿਆਂ ਰੁਕਦਿਆਂ ਹੌਲੀ ਹੌਲੀ ਬੰਦ ਹੁੰਦਿਆਂ ਹੁੰਦਿਆਂ ਬਿਲਕੁਲ ਬੰਦ ਹੋ ਗਿਆ। ਲੋਕਡਾਊਨ ਤੋਂ ਬਾਅਦ ਫਿਰ ਦੁਬਾਰੇ ਮੰਗ ਰੱਖੀ ਗਈ, ਇੱਕ ਟ੍ਰੇਨ ਰੁਕਣ ਲੱਗੀ, ਹੁਣ ਪੰਜ ਛੇ ਟ੍ਰੇਨਾਂ ਰੁਕਦੀਆਂ ਨੇ ਉਰੇ, ਉਹ ਵੀ ਲੋਕਲ। ਕੋਈ ਜੇ ਸਟੇਸ਼ਨ ਡਿਜੀਟਲ ਹੋਵੇ, ਬੜਾ ਸਟੇਸ਼ਨ ਹੋਵੇ, ਉਰੇ ਬੰਦੇ ਹੋਣ, ਸਟੇਸ਼ਨ ਮਾਸਟਰ ਹੋਵੇ, ਉਹਨਾਂ ਦੀ ਬਿਲਡਿੰਗਾਂ ਬਣੀਆਂ ਹੋਣ, ਤਾਂ ਸਾਰੀਆਂ ਟ੍ਰੇਨਾਂ ਉਰੇ ਰੁਕਣ। ਦੂਰੋਂ ਨੇੜਿਓਂ ਦੁਨੀਆ ਆਉਂਦੀ ਆ, ਬਹੁਤ ਦੂਰੋਂ ਨੇੜਿਓਂ। ਸਟੇਸ਼ਨ ਦੇ ਉੱਤੇ ਲਾਈਟ ਤੱਕ ਦਾ ਇੰਤਜ਼ਾਮ ਨਹੀਂ ਹੈ, ਪਾਣੀ ਤੱਕ ਦਾ ਇੰਤਜ਼ਾਮ ਨਹੀਂ ਹੈ। ਸਾਰੇ ਇੰਤਜ਼ਾਮ ਹੋਣੇ ਚਾਹੀਦੇ ਨੇ। ਬਿੱਟੂ ਜੀ ਨੂੰ ਬੜੀ ਬੜੀ ਸਾਡੀ ਦਰਖਾਸਤ ਆ ਵੀ ਉਹ ਇਸ ਗੱਲ ਧਿਆਨ ਦੇਣ। ਮੰਤਰੀ ਨੇ ਉਹ ਸੈਂਟਰ ਦੇ ਵਿੱਚ, ਪੰਜਾਬ ਦੇ ਨੁਮਾਇੰਦੇ ਨੇ।
ਤੇ ਚੇਅਰਮੈਨ ਸਾਹਿਬ, ਤੁਸੀਂ ਕੀ ਕਹੋਗੇ, ਦੁਨੀਆ ਜਿਹੜਾ ਡਿਜੀਟਲ ਵੱਧ ਵੱਧਦੀ ਜਾ ਰਹੀ ਹੈ, ਡਿਜੀਟਲ ਯੁੱਗ ਹੋ ਗਿਆ, ਲੱਗਦਾ ਨਹੀਂ ਵੀ ਇੱਥੇ ਵੀ ਇਹ ਜਿਹੜਾ ਸਾਰਾ ਕੁਝ ਡਿਜੀਟਲ ਹੋਣਾ ਚਾਹੀਦਾ ਸੀ ਲੋਕਾਂ ਦੇ ਸਹੂਲਤ ਦੇ ਲਈ? ਮੈਂ ਤਾਂ ਇਹ ਵੀ ਸੁਣਿਆ ਕਿ ਟਿਕਟਾਂ ਵੀ ਜੋ ਇੱਕ ਅਪ੍ਰੈਲ ਇੱਕ ਜੂਨ ਉੱਨੀ ਸੌ ਇਕਾਹਠ ਤੋਂ ਜਦੋਂ ਇਹ ਸਟੇਸ਼ਨ ਬਣਿਆ ਸੀ, ਉਹ ਪੁਰਾਣੀਆਂ ਟਿਕਟਾਂ ਹੀ ਇੱਥੇ ਵਿਕਦੀਆਂ ਆ ਰਹੀਆਂ ਨੇ।
ਦੇਖੋ ਜੀ, ਜਿਹੜਾ ਸਾਡੇ ਇੱਥੇ ਸੇਵਾ ਕਰ ਰਹੇ ਨੇ ਹਰੀ ਸਿੰਘ, ਉਹ ਦੱਸਦੇ ਹੁੰਦੇ ਆ ਵੀ ਜਦੋਂ ਦਾ ਮੈਂ ਇੱਥੇ ਸੇਵਾ ਕਰਨ ਲੱਗਿਆ, ਪਹਿਲਾਂ ਇੱਕ ਹੋਰ ਬੰਦਾ ਸੀ ਬੌੜਾਈ ਕਲਾਂ ਤੋਂ ਹਰਵੰਸ ਸਿੰਘ ਜੀ, ਉਹਨੂੰ ਟੀਚਰ ਦੀ ਨੌਕਰੀ ਮਿਲ ਗਈ, ਉਹ ਵੀ ਫ੍ਰੀ ਸੇਵਾ ਕੀਤੀ ਉਹਨੇ ਇਕਾਹਠ ਤੋਂ ਉਣਹੱਤਰ ਤੱਕ।
ਹੂੰ ਹੂੰ
ਉਣਹੱਤਰ ਤੋਂ ਲੈ ਕੇ ਹਰੀ ਸਿੰਘ ਹੀ ਸੇਵਾ ਕਰਦੇ ਆ, ਉਹ ਹੁਣ ਬਜ਼ੁਰਗ ਹੋ ਗਏ।
ਹੂੰ
ਉਹਨਾਂ ਦੀ ਸਾਡੇ ਨਾਲ ਹੁਣ ਵੀ ਗੱਲ ਹੋਈ ਸੀ, ਉਹਨਾਂ ਨੇ ਸਾਡਾ ਧੰਨਵਾਦ ਵੀ ਕੀਤਾ ਵੀ ਤੁਸੀਂ ਪੰਚਾਇਤਾਂ ਨੇ ਮੰਗ ਰੱਖੀ ਤੇ ਬਿੱਟੂ ਜੀ ਨੇ ਸਾਡੀ ਮੰਗ ਕੁਛ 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 ਪ੍ਰਵਾਨ ਵੀ ਕੀਤੀ ਹੈ।
ਹੂੰ ਹੂੰ
ਉਹ ਅਸੀਂ ਬਿੱਟੂ ਜੀ ਨੂੰ ਹੁਣ ਬੇਨਤੀ ਕਰਦੇ ਹਾਂ ਵੀ ਡਿਜੀਟਲ ਸਾਰਾ ਕੁਛ ਹੋ ਗਿਆ ਤੇ ਐਡੇ ਵੱਡੇ ਸ਼ਹੀਦੀ ਯਾਦਗਾਰ ਜਿੱਥੇ ਮੁਸਲਮਾਨ ਵੀਰਾਂ ਤੇ ਸਾਡੇ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਜਦੋਂ ਜੰਗ ਹੁੰਦੀ ਆ ਸ਼ਹੀਦੀਆਂ ਤਾਂ ਹੋਣੀ ਹੀ ਨੇ, ਕੋਈ ਜੰਗ ਹੋਈ ਤੇ ਸ਼ਹੀਦ ਹੋ ਗਏ ਇੱਥੇ।
ਹੂੰ
ਉਹ ਵੱਡਾ ਘੱਲੂਘਾਰਾ, ਬਹੁਤ ਵੱਡੀ ਕਾਰ ਸੇਵਾ ਵਾਲਿਆਂ ਨੇ ਗੁਰਦੁਆਰਾ ਸਾਹਿਬ ਬਹੁਤ ਵੱਡਾ ਬਣਿਆ, ਬਹੁਤ ਸੰਗਤ ਇੱਥੇ ਆਉਂਦੀ ਹੈ। ਬਾਦਲ ਸਾਹਿਬ ਦੀ ਸਰਕਾਰ ਵੇਲੇ ਇੱਥੇ ਵੱਡਾ ਸਮਾਰਕ ਕਰੋੜਾਂ ਰੁਪਈਏ ਲਾ ਕੇ ਬਣਿਆ।
ਲਗਭਗ ਪੰਦਰਾਂ ਕਰੋੜ ਦੇ ਕਰੀਬ ਲੱਗ ਚੁੱਕਿਆ ਸੀ।
ਇਹ ਜਿਹੜੀ ਇਹ ਜਗ੍ਹਾ ਇਹ ਸਟੇਸ਼ਨ ਤੋਂ ਵੀਹ ਪੱਚੀ ਗਜ਼ ਦੇ ਨਾਲ ਹੀ ਕੰਧ ਆ, ਵੀਹ ਪੱਚੀ ਗਜ਼ ਦੀ ਦੂਰੀ ਤੇ ਆ।
ਹੂੰ
ਇੱਥੇ ਬਹੁਤ ਦੂਰੋਂ ਸੰਗਤਾਂ ਆਉਂਦੀਆਂ। ਅਸੀਂ ਤਾਂ ਇੰਨੀ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਛੋਟਾ ਜਿਹਾ ਸਟੇਸ਼ਨ ਹੈ, ਇਹ ਹੱਲਿਆਂ ਵੇਲੇ ਦਾ ਹੀ ਲਾ ਲਓ ਤੁਸੀਂ, ਆਪਾਂ ਕਹਿ ਦਿੰਦੇ ਹਾਂ ਵੀ ਪੁਰਾਣਾ ਸੰਨ ਇਕਾਹਠ ਬਾਹਠ ਤੋਂ ਹੀ ਚੱਲਿਆ ਆਉਂਦਾ, ਉਹੀ ਕੁਛ ਹੈ ਇੱਥੇ। ਇਹਨੂੰ ਸਾਰਾ ਇਹਨੂੰ ਵੱਡਾ ਕੀਤਾ ਜਾਵੇ ਤੇ ਡਿਜੀਟਲ ਕੀਤਾ ਜਾਵੇ, ਮੁਲਾਜ਼ਮ ਰੱਖੇ ਜਾਣ। ਦੂਰੋਂ ਦੂਰੋਂ ਦੁਨੀਆ ਇੱਥੇ ਵਿਦੇਸ਼ਾਂ ਚੋਂ ਵੀ ਆਉਂਦੀ ਹੈ, ਕਲਕੱਤਾ ਕੋਈ ਬੰਬੇ, ਜਿਹੜੇ ਦੂਰ ਸਿੱਖ ਮੁਸਲਮਾਨ ਭਾਈ, ਕੋਈ ਇੱਥੇ ਫਰਕ ਨਹੀਂ, ਸਾਰੇ ਸਮਾਰਕ ਨੂੰ ਵੀ ਦੇਖਣ।
ਹੂੰ ਹੂੰ
ਮਲੇਰਕੋਟਲੇ ਤੋਂ ਬਹੁਤ ਸੰਗਤ ਆਉਂਦੀ ਹੈ, ਅਹਿਮਦਗੜ੍ਹੋਂ ਆਉਂਦੀ ਹੈ।
ਹੂੰ
ਜਿਹੜੇ ਦੂਰੋਂ ਆਉਂਦੇ ਆ ਉਹ ਅਹਿਮਦਗੜ੍ਹ ਉਤਰਦੇ ਆ ਜਾਂ ਮਲੇਰਕੋਟਲੇ, ਉੱਥੋਂ ਫਿਰ ਗੱਡੀ ਜਾਂ ਕੋਈ ਆਪਦਾ ਸਾਧਨ ਕਰਕੇ ਫੇਰ ਆਉਂਦੇ ਆ।
ਹੂੰ
ਅਸੀਂ ਇਹੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹ ਆਪਣੇ ਪ੍ਰੈਸ ਰਿਪੋਰਟਰ ਸਾਹਿਬ ਨੇ ਦਿਖਾਇਆ ਵੀ ਆ ਵੀ ਕੀ ਛੋਟਾ ਜਿਹਾ ਇੱਥੇ ਕੋਈ ਸਹੂਲਤ ਹੈ ਨਹੀਂ।
ਹੂੰ ਹੂੰ
ਉਹ ਵੀ ਵਿਚਾਰਾ ਫ੍ਰੀ ਸੇਵਾ ਕਰਦਾ ਹੈ, ਉਹ ਬਜ਼ੁਰਗ ਹੋ ਗਿਆ। ਇੱਥੇ ਸਾਰਾ ਮੁਲਾਜ਼ਮ ਰੱਖ ਕੇ ਤੇ ਇਹਨੂੰ ਵੱਡਾ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰਾਂ ਦਾ ਅਸੀਂ। ਕੋਈ ਸਰਕਾਰ ਜਿਹੜੀ ਪੰਜਾਬ ਦੀ ਆ ਚਾਹੇ ਸੈਂਟਰ ਦੀ ਆ, ਸਾਡੇ ਉੱਥੇ ਜੋ ਨੁਮਾਇੰਦੇ ਬੈਠੇ ਨੇ, ਬਿੱਟੂ ਜੀ ਬੈਠੇ ਨੇ ਜਾਂ ਹੋਰ ਸਾਡੇ ਐਮ ਪੀ ਨੇ ਸਿਮਰ ਆਪਣੇ ਹਰਸਿਮਰਤ ਕੌਰ ਜਾਂ ਆਪਣੇ ਬਰਨਾਲੇ ਵਾਲੇ ਕੀ ਉਹਨਾਂ ਦਾ ਨਾਮ, ਐਮ ਪੀ ਨੇ ਆਪਣੇ ਸੰਗਰੂਰ ਤੋਂ ਤੇ ਮੀਤ ਹੇਅਰ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਇੱਥੇ ਐਡੀ ਵੱਡੀ ਮਹਾਨ ਧਰਤੀ ਤੇ ਆ ਕੇ ਵੀ ਦੇਖਣ, ਇੱਥੇ ਉਹਨਾਂ ਨੂੰ ਆਉਣਾ ਵੀ ਚਾਹੀਦਾ।
ਮੀਤ ਹੇਅਰ ਜੀ।
ਮੈਂ ਤਾਂ ਕਹਿੰਦਾ ਕਿਸੇ ਨੂੰ ਇੱਥੇ ਚੱਕਰ ਲਾ ਕੇ ਦੇਖ ਕੇ ਉਹ ਆਪਦੇ ਆਪ ਹੀ ਕਹਿਣਗੇ ਵੀ ਐਡੇ ਵੱਡੇ ਸਥਾਨ ਤੇ ਸਾਨੂੰ ਕੁਛ ਕਰਨਾ ਚਾਹੀਦਾ। ਇੰਨੀਆਂ ਬੇਨਤੀਆਂ ਕਰਕੇ ਮੈਂ ਖਿਮਾ ਦਾ ਜਾਚਕ ਹਾਂ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ। ਵੀ ਸਾਡੀ ਮੰਗ ਪੂਰੀ ਹੋ ਜਾਵੇ, ਅਸੀਂ ਵੱਡਾ ਕੋਈ ਇੱਥੇ ਫੰਕਸ਼ਨ ਕਰਾਂਗੇ ਫਿਰ ਵੱਡਾ, ਜੇ ਸਾਡੀ ਇਹ ਮੰਗ ਐਡੀ ਵੱਡੀ ਵੀ ਸਾਰੀਆਂ ਟ੍ਰੇਨਾਂ ਰੁਕਣ ਲੱਗ ਜਾਣ, ਲੋਕਾਂ ਨੂੰ ਬਹੁਤ ਵੱਡੀ ਸਹੂਲਤ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਦੱਸਣਾ ਚਾਹਾਂਗਾ ਕਿ ਇਹ ਉਹ ਜਗ੍ਹਾ ਹੈ ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ। ਫਿਲਹਾਲ ਦਿਖਾ ਦਈਏ ਕਿ ਛੋਟਾ ਜਿਹਾ ਉਹੀ ਉੱਨੀ ਸੌ ਇਕਾਹਠ ਤੋਂ ਜਿਹੜਾ ਬਣਿਆ ਹੋਇਆ ਹੈ। ਫਿਲਹਾਲ ਇਹ ਉਹ ਟਿਕਟ ਖਿੜਕੀ ਹੈ ਜਿੱਥੇ ਕਿਸ ਵੇਲੇ ਚਹਿਲ ਪਹਿਲ ਹੋਇਆ ਕਰਦੀ ਸੀ, ਲੋਕ ਨੇ ਜਿਹੜੇ ਖੜ੍ਹ ਕੇ ਇੱਥੋਂ ਟਿਕਟਾਂ ਲਿਆ ਕਰਦੇ ਸੀ। ਤੇ ਫਿਲਹਾਲ ਇੱਥੇ ਤਕਰੀਬਨ ਜੇਕਰ ਗੱਲ ਕਰੀਏ ਬਾਰਾਂ ਤੋਂ ਪੰਦਰਾਂ ਟ੍ਰੇਨਾਂ ਜੋ ਗੁਜ਼ਰਦੀਆਂ ਨੇ, ਹਰ ਇੱਕ ਟ੍ਰੇਨ ਦਾ ਇਹ ਸਟਾਪੇਜ ਹੁੰਦਾ ਸੀ। ਪਰ ਅੱਜ ਇਹ ਜਗ੍ਹਾ ਜਿਹੜੀ ਕਹਿ ਸਕਦੇ ਹਾਂ ਵੀ ਉਸ ਦੌਰ ਨੂੰ ਯਾਦ ਕਰ ਰਹੀ ਹੈ, ਇਹ ਲੋਕ ਨੇ ਉਸ ਸਮੇਂ ਨੂੰ ਯਾਦ ਕਰ ਰਹੇ ਨੇ, ਕਿਉਂਕਿ ਕਰੋਨਾ ਕਾਲ ਦੀ ਗੱਲ ਕਰੀਏ, ਕਰੋਨਾ ਕਾਲ ਤੋਂ ਬਾਅਦ ਇਹ ਇਸ ਜਗ੍ਹਾ ਦੇ ਉੱਤੇ ਜਿਹੜਾ ਤਕਰੀਬਨ ਟ੍ਰੇਨਾਂ ਦਾ ਰੁਕਣਾ ਉਹ ਨਾਮਾਤਰ ਹੀ ਹੋ ਚੁੱਕਿਆ ਸੀ। ਫਿਲਹਾਲ ਗੱਲ ਕਰੀਏ ਯਾਤਰੂਆਂ ਦੀ ਤਾਂ ਪਿੱਛੇ ਤਕਰੀਬਨ ਗੱਲ ਕਰ ਸਕਦੇ ਹਾਂ ਵੀਹ ਤੋਂ ਪੱਚੀ ਮੀਟਰ ਦੀ ਦੂਰੀ ਦੇ ਉੱਤੇ ਜਿਹੜਾ ਸ਼ਹੀਦੀ ਸਮਾਰਕ ਵੀ ਬਣਿਆ ਹੋਇਆ ਹੈ। ਲੱਖਾਂ ਲੋਕਾਂ ਦੀਆਂ, ਕਹਿ ਸਕਦੇ ਹਾਂ ਪੂਰੇ ਪੰਜਾਬ, ਦੇਸਾਂ ਵਿਦੇਸ਼ਾਂ ਦੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਧਾਰਮਿਕ ਭਾਵਨਾਵਾਂ ਇਸ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ ਨੇ। ਕਿਤੇ ਨਾ ਕਿਤੇ ਸਰਕਾਰ ਨੂੰ ਵੀ ਚਾਹੀਦਾ ਇਸ ਸਟੇਸ਼ਨ ਦੇ ਵੱਲ ਧਿਆਨ ਦਿੱਤਾ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਅਪਗ੍ਰੇਡ ਕੀਤਾ ਜਾਵੇ, ਡਿਜੀਟਲ ਕੀਤਾ ਜਾਵੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।